ਸੱਚਰੇ ਕਾਲ ਤੁਸੀਂ ਦੇਖ ਰਹੇ ਹੋ ਟੀਵੀ ਪੰਜਾਬ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵਾਂ ਉਪਰਾਲੇ ਦੀ ਸ਼ੁਰੂਆਤ ਕੀਤੀ ਹੈ ਜਿਸ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਆਈਏਐਸ ਅਫਸਰ ਪਹੁੰਚਣਗੇ ਸਿਵਲ ਸਰਵਿਸਿਸ ਦੇ ਜਿਹੜੇ ਅਧਿਕਾਰੀ ਨੇ ਉੱਥੇ ਪਹੁੰਚਣਗੇ ਤੇ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਟੀਚਰਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਤਾਂ ਗੱਲਬਾਤ ਤੋਂ ਬਾਅਦ ਵਿਦਿਆਰਥੀਆਂ ਨੂੰ IAS ਅਫਸਰ ਕਿਸ ਤਰੀਕੇ ਬਣ ਸਕਦੇ ਨੇ ਜਾਂ ਫਿਰ ਹੋਰ ਉੱਚ ਸਿੱਖਿਆ ਦੇ ਲਈ ਉਹ ਕਿਸ ਤਰੀਕੇ ਆਪਣੀ ਕਾਉਂਸਲਿੰਗ ਕਰ ਸਕਦੇ ਨੇ ਉਸ ਬਾਰੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਬੱਚਿਆਂ ਦੀ ਕਾਉਂਸਲਿੰਗ ਹੋਵੇਗੀ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ ਕਿ ਨਵੀਂ ਸਕੀਮ ਦੀ ਸ਼ੁਰੂਆਤ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤੀ ਹੈ ਤਾਂ ਇਸ ਸਕੀਮ ਬਾਰੇ ਜਾਣਕਾਰੀ ਦਿੰਦੇ ਹੋਏ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਆਉ ਸੁਣਦੇ ਆ ਵਰਤਾ ਦੇ ਵਿੱਚ ਸਾਰੇ ਪਹੁੰਚੇ ਹੋ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਆਪ ਸਭ ਦੇ ਨਾਲ ਪੰਜਾਬ ਸਰਕਾਰ ਦਾ ਮਾਨ ਸਰਕਾਰ ਦਾ ਇੱਕ ਨਵਕਲਾ ਉਪਰਾਲਾ ਸਾਂਝਾ ਕਰਨਾ ਆਪ ਸਭ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਖਾਸ ਤਰਜੀਹ ਹੈ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਚਾਹੇ ਸਕੂਲ ਆਫ ਫੈਮਿਨੈਂਟਸ ਹੋਣ ਜਾਂ ਬਹੁਤ ਸਾਰਾ ਕੰਮ ਸਰਕਾਰੀ ਸਕੂਲ ਲਾਂਚ ਹੋਇਆ ਹੁਣ ਇਸੇ ਲੜੀ ਦੇ ਵਿੱਚ ਇੱਕ ਹੋਰ ਇਨੋਵੇਸ਼ਨ ਇੱਕ ਨਵਾਂ ਉਪਰਾਲਾ ਜੋੜਿਆ ਗਿਆ ਹੈ ਬੀਤੀ ਰੋਜ਼ ਹੋਈ ਪੰਜਾਬ ਦੀ ਕੈਬਨਿਟ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਵੀਂ ਜਿਹੜੀ ਸਕੀਮ ਹੈ ਉਹ ਲਾਂਚ ਕੀਤੀ ਗਈ ਹੈ ਜਿਸ ਦਾ ਨੋਟੀਫਿਕੇਸ਼ਨ ਹੁਣੀ ਹੁਣੀ ਜਾਰੀ ਹੋ ਗਿਆ ਜਿਸ ਦੇ ਸੰਬੰਧ ਦੇ ਵਿੱਚ ਮੈਂ ਆਪ ਸਭ ਨੂੰ ਬਰੀਫ ਕਰ ਰਿਹਾ ਹਾਂ ਇਸ ਸਕੀਮ ਦਾ ਨਾਮ ਸਕੂਲ 멘ਟਰਸ਼ਿਪ ਪ੍ਰੋਗਰਾਮ ਫਾਰ ਸਿਵਲ ਆਫੀਸਰਸ ਆਫ ਪੰਜਾਬ ਰੱਖਿਆ ਗਿਆ ਹੈ ਪਾਵੇ ਕਿ ਮੈਂਟਰਸ਼ਿਪ ਟੀਮ ਹੈ ਪੰਜਾਬ ਦੇ ਸਾਰੇ ਆਈਐਸ ਆਫੀਸਰਸ ਆਈਪੀਐਸ ਆਫੀਸਰਸ ਇੰਡੀਅਨ ਫੋਰੈਸਟ ਸਰਵਿਸਸ ਆਫੀਸਰਸ ਤੇ ਅਦਰ ਸਿਵਲ ਸਰਵਿਸ ਆਫੀਸਰਸ ਕਿ ਉਹਨਾਂ ਨੂੰ ਅਸੀਂ ਇੱਕ ਸੱਦਾ ਦੇ ਰਹੇ ਹਾਂ ਕਿ ਆਓ ਜਿੱਥੇ ਤੁਸੀਂ ਸਰਕਾਰ ਦੇ ਵਿੱਚ ਜੋ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਉਹ ਚਾਹੇ ਜ਼ਿਲ੍ਹੇ ਦੀ ਹੋਵੇ ਜਾਂ ਡਿਪਾਰਟਮੈਂਟਾਂ ਦੀ ਹੋਣ ਉਸ ਰੋਲ ਤੋਂ ਇਲਾਵਾ ਤੁਹਾਡੀ ਇੱਕ ਵੱਡੀ ਭੂਮਿਕਾ ਹੈ ਤੁਸੀਂ ਇੱਕ ਸੰਘਰਸ਼ੋਂ ਨਿਕਲ ਕੇ ਦੇਸ਼ ਦਾ ਸਭ ਤੋਂ ਟਫੈਸਟ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਕੇ ਆਇਆ ਹੁਣ ਵਾਰੀ ਹੈ ਸਮਾਜ ਨੂੰ ਵਾਪਸ ਕੁਝ ਦੇਣ ਦੀ ਤੇ ਤੁਸੀਂ ਆਓ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਸ਼ੁਰੂਆਤ ਵਿੱਚ ਕੁਝ ਸਿਲੇਕਟਿਡ ਸਕੂਲਸ ਅਸੀਂ ਆਫਰ ਕਰ ਰਹੇ ਹਾਂ ਕਿ ਆਓ ਹੁਣ ਆਪ ਜਿਵੇਂ ਤੁਸੀਂ ਆਪਣਾ ਸੁਪਨਾ ਸਾਕਾਰ ਕੀਤਾ ਉਵੇਂ ਸਾਡੇ ਸਰਕਾਰੀ ਸਕੂਲ ਚ ਪੜ੍ਹਦੇ ਬੱਚਿਆਂ ਦਾ ਸੁਪਨਾ ਸਾਕਾਰ ਕਰੋ ਕੀ ਬਣ ਕੇ ਮੈਂਟਰ ਬਣ ਕੇ ਤੇ ਇਸ ਦੇ ਵਿੱਚ ਤੁਸੀਂ ਕਲਪਨਾ ਕਰਕੇ ਦੇਖੋ ਤਰਜੀਹ ਅਸੀਂ ਬਾਰਡਰ ਏਰੀਏ ਦੇ ਸਕੂਲ ਤੇ ਰੂਰਲ ਏਰੀਏ ਦੇ ਸਕੂਲਸ ਦੀ ਲਈ ਹੈ ਮਾਨਸੇ ਦੇ ਵਿੱਚ ਅਗਰ ਕੋਈ ਬੱਚਾ 10ਵੀਂ ਜਮਾਤ ਚ ਪੜ ਰਿਹਾ ਬਹੁਤ ਸ਼ਾਨਦਾਰ ਹੈ ਸਰਕਾਰੀ ਸਕੂਲ ਚ ਪੜ ਰਿਹਾ ਬਹੁਤ ਸ਼ਾਨਦਾਰ ਹੈ ਪੜਾਈ ਚ ਉਹਦਾ ਸੁਪਨਾ ਹੈ ਕਿ ਉਹ ਆਈਪੀਐਸ ਅਫੀਸਰ ਬੰਨਾ ਚਾਹੁੰਦਾ ਪਰ ਉਸਦੇ ਕੋਲ ਕੋਈ ਰੀਅਲ ਨਾਤਾ ਇਨਸਪੀਰੇਸ਼ਨ ਹੈ ਤੇ ਨਾ ਹੀ ਗਾਈਡੈਂਸ ਹੈ ਤੁਸੀਂ ਇਮੇਜਿਨ ਕਲਪਨਾ ਕਰਕੇ ਦੇਖੋ ਕਿ ਹੁਣ ਇੱਕ ਆਈਪੀਐਸ ਅਫੀਸਰ ਉਸ ਦੇ ਨਾਲ ਜਾ ਕੇ ਉਸ ਦੇ ਸਕੂਲ ਦੇ ਵਿੱਚ ਉਸ ਨੂੰ ਗਾਈਡ ਕਰ ਰਿਹਾ ਹੈ ਉਸ ਨੂੰ ਇਨਸਪਾਇਰ ਇਨਸਪੀਰੇਸ਼ਨ ਹੋ ਰਹੀ ਹੈ ਉਹ ਬੱਚਾ ਉਸ ਦੀ ਵਰਦੀ ਤੋਂ ਦੇਖ ਰਿਹਾ ਉਸ ਦੇ ਮੋਢੇ ਤੇ ਲੱਗੇ ਸਟਾਰਿਆਂ ਤੋਂ ਦੇਖ ਰਿਹਾ ਉਸ ਦੇ ਮੋਢੇ ਤੇ ਲਿਖਿਆ ਆਈਪੀਐਸ ਤੋਂ ਦੇਖ ਰਿਹਾ ਕਿ ਮੈਂ ਵੀ ਇਹ ਬਣ ਸਕਦਾ ਐਦਾਂ ਹੀ ਤਰਨਤਾਰਨ ਦੀ ਕੋਈ ਬੱਚੀ ਬਹੁਤ ਸ਼ਾਨਦਾਰ ਹੈ ਸਾਇੰਸ ਦੇ ਵਿੱਚ ਪਰ ਉਸ ਨੂੰ ਉਹ ਉਸ ਨੂੰ ਪਤਾ ਹੀ ਨਹੀਂ ਆਈਆਈਟੀ ਹੁੰਦੀ ਕੀ ਹੈ 10ਵੀਂ ਦੇ ਵਿੱਚ ਬਹੁਤ ਸ਼ਾਨਦਾਰ ਨੰਬਰ ਆਇਆ ਹੈ ਮਾਤਾ ਪਿਤਾ ਉਹਨੂੰ ਹਟਾਣਾ ਚਾਹੁੰਦੇ ਅੱਗੇ ਪੜ੍ਹਾਉਣਾ ਨਹੀਂ ਚਾਹੁੰਦੇ ਤਾਂ ਕੋਈ ਯੰਗ IAS ਲੜਕੀ ਜਾਂਦੀ ਹੈ ਉੱਥੇ ਤੇ ਉਸ ਬੱਚੀ ਨਾਲ ਬੈਠ ਕੇ ਗੱਲ ਕਰਦੀ ਹੈ ਕਿ ਉਹਨੂੰ ਕਹਿੰਦੀ ਹੈ ਕਿ ਆਪਾਂ IIT ਇਦਾਂ ਕਰ ਸਕਦੇ ਆ ਇਨਸਪੀਰੇਸ਼ਨ ਬਹੁਤ ਸਾਰੀ ਮਿਸਾਲ ਮੈਂ ਜਦੋਂ ਇਸ ਸਕੀਮ ਦੇ ਉਸੇ ਵਕਤ ਅਸੀਂ ਵਰਕ ਕਰ ਰਹੇ ਸੀ ਇਸ ਆਈਡੀਆ ਦੇ ਉੱਤੇ ਵਰਕ ਕਰ ਰਹੇ ਸੀ ਤਾਂ ਜੋ ਮੇਰੇ ਕੁਝ ਦੋਸਤ ਨੇ ਬਿਊਰੋਕ੍ਰੇਸੀ ਜਮਾ ਉਹਨਾਂ ਨੂੰ ਪੁੱਛਿਆ ਉਹਨਾਂ ਦੇ ਵਿੱਚੋਂ ਇੱਕ ਦੋਸਤ ਨੇ ਕਿਹਾ ਅਜੋ ਕਿਸੇ ਸਾਡੇ ਪੰਜਾਬ ਦੇ ਮੈਂ ਨਾਮ ਵੀ ਲੈ ਲੈਂਦਾ ਡੀਸੀ ਜਲੰਧਰ ਜਿਹੜੇ ਆ ਹਿਮਾਂਸ਼ੂ ਜੀ ਜਦੋਂ ਉਹਨਾਂ ਨਾਲ ਮੇਰੀ ਗੱਲ ਹੋਈ ਉਹਨੇ ਮੈਨੂੰ ਆਪਣੇ ਸਕੂਲ ਦੀ ਕਟਿੰਗ ਭੇਜੀ ਆਪਣੇ ਸਮੇ ਦੇ ਉਹ ਕਹਿੰਦੇ ਜਦੋਂ ਮੈਂ ਆਪਣੇ ਸਕੂਲ ਚ ਪੜਦਾ ਸੀ ਉੱਥੇ ਇੱਕ ਵਾਰੀ ਡੀਸੀ ਆਏ ਸੀ ਤੇ ਉਸ ਤੋਂ ਬਾਅਦ ਮੈਂ ਕਿਹਾ ਸੀ ਮੈਂ ਡੀਸੀ ਬੰਨਣਾ ਚਾਹੁੰਦਾ ਹਾਂ ਤੇ ਵਾਕਈ ਡੀਸੀ ਬਣੇ ਇਨਸਪੀਰੇਸ਼ਨ ਤੇ ਮੋਟੀਵੇਸ਼ਨ ਇੰਨਾ ਅਸਰ ਕਰਦੀ ਹੈ ਤਾਂ ਅਸੀਂ ਇਹ ਜਿਹੜੀ ਹੈ ਤੇ ਇਹ ਸਾਰੀ ਵੌਲੰਟੀਅਰਲੀ ਹੋਊਗੀ ਸਕੀਮ ਅਸੀਂ ਹੁਣੀ ਹੁਣੀ ਇਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਪੰਜਾਬ ਦੇ ਹਰ ਇੱਕ ਅਧਿਕਾਰੀ ਕੋਲੇ ਜਾਊਗਾ ਉਹ ਗੂਗਲ ਫਾਰਮ ਉਹ ਆਪਣੀ ਇੱਛਾ ਦੇ ਨਾਲ ਇਰੈਸਪੈਕਟਿਵ ਆਫ देयर ਪੋਸਟਿੰਗ ਇਰੈਸਪੈਕਟਿਵ ਆਫ देयर ਟਰਾਂਸਫਰਸ ਇਸ ਦਾ ਉਹਨਾਂ ਦੀ ਕਰੰਟ ਪੋਸਟਿੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਸਾਡੀ ਕੋਸ਼ਿਸ਼ ਇਹ ਅਸੀਂ ਤਾਂ ਹੀ ਸਿਲੈਕਟ ਸਕੂਲਸ ਖੋਲ ਰਹੇ ਆ ਕਿ ਉਹ ਸਕੂਲ ਜਿਹੜੇ ਸਾਡੇ ਅਜਨਾਲੇ ਦਾ ਸਕੂਲ ਸਾਡਾ ਮਾਨਸੇ ਦਾ ਸਕੂਲ ਅਬੋਹਰ ਦਾ ਸਕੂਲ ਤਰਨਤਾਰਨ ਦਾ ਸਕੂਲ ਅਸੀਂ ਉਹ ਸਕੂਲ ਖੋਲ ਰਹੇ ਤਾਂ ਕਿ ਉੱਥੋਂ ਜਾ ਕੇ ਚੇਂਜ ਆਵੇ ਉੱਥੋਂ ਦੇ ਬੱਚੇ ਜਿਹੜਾ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਕਮੀ ਹੈ ਸਾਡੇ ਆਈਡਲਸ ਅਸੀਂ ਆਪਣੇ ਆਈਡਲਸ ਆਪਣੀ ਇਨਸਪੀਰੇਸ਼ਨ ਉਹ ਬਹੁਤ ਛੋਟੀ ਹੋ ਗਈ ਹੈ ਤਾਂ ਅਸੀਂ ਚਾਹਦੇ ਆਫੀਸਰਸ ਜਾ ਕੇ ਉਹਨਾਂ ਬੱਚਿਆਂ ਨਾਲ ਬੈਠਣ ਕੱਲੇ ਬੱਚਿਆਂ ਨਹੀਂ ਟੀਚਰਸ ਨੂੰ ਤੁਸੀਂ ਕਲਪਨਾ ਕਰਕੇ ਦੇਖੋ ਅਗਰ ਕੋਈ ਟੀਚਰ ਇਨੋਵੇਸ਼ਨ ਕਰਨਾ ਚਾਹ ਰਿਹਾ ਤੇ ਕਿਸੇ ਜ਼ਿਲ੍ਹੇ ਦਾ ਡੀਸੀ ਜਾ ਕੇ ਉਸ ਟੀਚਰ ਨੂੰ ਤ ਉਹਨੂੰ ਮਦਦ ਮਿਲ ਰਹੀ ਹੈ ਬਹੁਤ ਸਾਰੇ ਕਮ ਬਹੁਤ ਸਾਰੇ ਸਕੂਲਸ ਦੀ ਮਸਲੇ ਕਈ ਵਾਰੀ ਮੈਂ ਆਪ ਜਾ ਕੇ ਸਕੂਲਾਂ ਦੇਖਿਆ ਬਹੁਤ ਛੋਟੇ ਛੋਟੇ ਕੰਮ ਹੁੰਦੇ ਆ ਜੋ ਉਸ ਪਿੰਡ ਦੇ ਸਰਪੰਚ ਲੈਵਲ ਤੱਕ ਤੇ ਅਗਰ ਜੀ ਸ਼ਹਿਰ ਦਾ ਸਕੂਲ ਹੈ ਤਾਂ ایਓ ਲੈਵਲ ਤੱਕ ਆ ਕਮੇਟੀ ਦੇ ਪ੍ਰਧਾਨ ਲੈਵਲ ਤੱਕ ਉਹ ਸਕੂਲ ਦਾ ਕੰਮ ਹੋ ਸਕਦਾ ਪਰ ਸਕੂਲ ਵਾਲੇ ਟੀਚਰਸ ਵਿਚਾਰੇ ਲਿਖਦੇ ਰਹਿੰਦੇ ਕੋਈ ਸੁਣਦਾ ਹੀ ਨਹੀਂ ਨਾਓ ਦੇ ਵਿਲ ਹੈਵ ਐਨ ਓਪਰਚ्युनिटी ਕਿ ਸਿੱਧਾ ਇੱਕ ਆਈਐਸ ਆਈਪੀਐਸ ਆਫੀਸਰ ਜਾ ਰਿਹਾ ਉਹਦੇ ਫੋਨ ਤੇ ਛੋਟੇ ਮੋਟੇ ਸਾਰੇ ਕੰਮ ਵੀ ਹੋਣਗੇ ਬੱਚਿਆਂ ਨੂੰ ਇਨਸਪੀਰੇਸ਼ਨ ਵੀ ਮਿਲੂਗੀ ਟੀਚਰਸ ਨੂੰ ਪ੍ਰਿੰਸੀਪਲਸ ਨੂੰ ਤਾਂ ਹੀ ਅਸੀਂ ਇਸ ਦਾ ਨਾਮ ਮੈਂਟਰਸ਼ਿਪ ਰੱਖਿਆ ਕਿ ਕੋਈ ਉੱਥੇ ਜਾ ਕੇ ਇਹ ਨਹੀਂ ਆ ਕਿ ਉੱਥੇ ਜਾ ਕੇ ਉਹ ਅਧਿਕਾਰੀ ਬਣਨਗੇ ਨਹੀਂ ਇੱਥੇ ਕੋਈ ਵੀ ਅਧਿਕਾਰੀਆਂ ਵਾਲਾ ਰੋਲ ਨਹੀਂ ਹੈ ਇੱਥੇ ਇੱਕ ਦੋਸਤ ਤੇ ਇੱਕ ਗਾਈਡ ਤੇ ਇੱਕ ਮੈਂਟਰ ਉਹ ਦੋਸਤ ਉਹ ਗਾਈਡ ਉਹ ਮੈਂਟਰ ਤੇ ਮੋਟੀਵੇਟਰ ਉਹ ਬੱਚਿਆਂ ਲਈ ਵੀ ਹੈ ਸਕੂਲ ਸਟਾਫ ਲਈ ਵੀ ਹੈ ਉਹ ਬੱਚਿਆਂ ਦੇ ਪੇਰੈਂਟਸ ਲਈ ਵੀ ਹੈ ਬੱਚਿਆਂ ਦੇ ਪੇਰੈਂਟਸ ਨੂੰ ਵਿਸ਼ਵਾਸ ਆ ਰਿਹਾ ਕਿ ਅਸੀਂ ਜਿਹੜੇ ਸਕੂਲ ਦੇ ਵਿੱਚ ਸਾਡਾ ਬੱਚਾ ਪੜ ਰਿਹਾ ਉਸ ਨੂੰ ਇੱਕ ਆਈਐਸ ਅਧਿਕਾਰੀ ਮੋਨੀਟਰ ਕਰ ਰਿਹਾ ਤੇ ਜਿਹੜੇ ਜਿਹੜੇ ਆਈਸ ਆਫੀਸਰਸ ਆਈਪੀਐਸ ਆਫੀਸਰਸ ਯਾ ਅਦਰ ਆਫੀਸਰਸ ਇਸ ਦੇ ਵਿੱਚ ਸਕੂਲ ਸਪਲਾਈ ਕਰਨਗੇ ਮਿਨੀਮਮ 5 ਸਾਲ ਲਈ ਉਹਨਾਂ ਨੂੰ ਸਕੂਲ ਦੇ ਨਾਲ ਰਿਸ਼ਤਾ ਰੱਖਣਾ ਪੈਣਾ ਤੇ ਸਰਕਾਰ ਉਹ ਆਸ ਰੱਖਦੀ ਉਹਨਾਂ ਤੋਂ ਉਮੀਦ ਰੱਖਦੀ ਹੈ ਕਿ ਮਹੀਨੇ ਚ ਇੱਕ ਵਾਰੀ ਉਹ ਜ਼ਰੂਰ ਜਾਇਆ ਕਰਨ ਤੇ ਉਸ ਤੋਂ ਬਾਅਦ ਟਾਈਮ ਟਾਈਮ ਦੇ ਉੱਤੇ ਰਿਪੋਰਟਸ ਤੇ ਹਰ ਸਾਲ ਬਾਅਦ ਇੱਕ ਸਾਲਾਨਾ ਰਿਪੋਰਟ ਸਕੂਲ ਦੀ ਐਨੂਅਲ ਆਉਟਪੁੱਟ ਕਿ ਕੀ ਨਤੀਜਾ ਆਇਆ ਉਹ ਵੀ ਉਹ ਜਾਰੀ ਕਰਨਗੇ ਤੇ ਇਸ ਨੂੰ ਪ੍ਰੋਪਰਲੀ ਵਿੱਚ ਪ੍ਰੋਪਰ ਦੇ ਵਿੱਚ ਉਹ ਸਕੂਲ ਦੇ ਬਾਹਰ ਇੱਕ ਐਡਮਿਨਿਸਟ੍ਰੇਟਿਵ ਬੋਰਡ ਲੱਗ ਜਾਊਗਾ ਜਿਸ ਦੇ ਉੱਤੇ ਲਿਖਿਆ ਹੋਊਗਾ ਕਿ this school is mentored by this officer ਉਹਨਾਂ ਦਾ ਨਾਮ ਬਕਾਇਦਾ ਲਿਖਿਆ ਹੋਊਗਾ ताकि उन्होनो भी ओनरशिप मिले ते समाज ਦੇ ਵਿੱਚ ਵੀ ਇੱਕ ਚੰਗਾ ਮੈਸੇਜ ਜਾਂਦਾ ਜਦੋਂ ਮੈਂ ਇਹ ਸਕੀਮ ਆਈ ਕੈਬਨਿਟ ਚਾਈਤਾ ਮੈਨੂੰ ਕਿਸੇ ਆਪਜੀ ਦੇ ਸਾਥੀ ਦਾ ਕਿਸੇ ਪੱਤਰਕਾਰ ਹੋਣਾ ਉਹ ਕਹਿੰਦੇ ਨੇ ਇਸ ਸਕੀਮ ਦਾ ਇੰਨਾ ਵਧੀਆ ਇਹਨੋ ਆਈਡੀਆ ਹੈ ਕਿ ਕੱਲੇ ਸਪੋਸ ਕਰੋ ਕਿਸੇ ਪਿੰਡ ਦਾ ਸਕੂਲ ਹੈ ਕਹਿੰਦੇ ਕੱਲੇ ਸਕੂਲ ਦੀ ਸਮੱਸਿਆ ਨਹੀਂ ਪਿੰਡ ਦੀ ਸਮੱਸਿਆ ਵੀ ਹੱਲ ਹੋ ਜਾਣੀ ਹੈ ਬਹੁਤ ਸਾਰੀ ਸਮੱਸਿਆਵਾਂ ਪਿੰਡ ਦੇ ਲੋਕ ਉੱਥੇ ਆ ਕੇ ਦੱਸਣਗੇ ਕਿ ਇਸ ਮਹੀਨੇ ਚੰਨੀ ਤਰੀਕਾਂ ਦੇ ਤਾਂ ਪਿੰਡ ਦੀਆਂ ਸਮੱਸਿਆਵਾਂ ਵੀ ਹੱਲ ਹੋ ਜਾਣਗੀਆਂ ਇਹ ਇੱਕ ਇੰਨਾ ਇਨੋਵੇਟਿਵ ਕੰਮ ਹੈ ਤੇ ਇਸ ਨੂੰ ਅਸੀਂ ਅੱਜ ਜਾਰੀ ਕੀਤਾ ਹੈ ਫਿਲਹਾਲ ਸ਼ੁਰੂਆਤ ਦੇ ਵਿੱਚ ਅਸੀਂ ਕੁਝ ਸਿਲੇਕਟਡ ਸਕੂਲਸ ਆਫ ਫੈਬੀਨੈਂਸ ਤੇ ਮੈਰੀਟੋਰੀਅ ਸਕੂਲ ਉਹ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਦਾ ਇੰਟਰਸਟ ਆਊਗਾ ਜਿੰਨੀ ਐਪਲੀਕੇਸ਼ਨ ਸਾਡੇ ਕੋਲ ਆਣ ਗਈਆਂ ਤੇ ਮੈਂ ਇਸ ਮੀਡੀਆ ਦੇ ਰਾਹੀਂ ਤੇ ਨਿੱਜੀ ਤੌਰ ਤੇ ਵੀ ਸਭ ਨੂੰ ਹੀ ਬੇਨਤੀ ਕਰਦਾ ਹਾਂ ਕਿ ਆਪਾਂ ਸ਼ਹਿਰ ਦੇ ਸਕੂਲਾਂ ਨਾਲੋਂ ਮੁਹਾਲੀ ਦੇ ਸਕੂਲਾਂ ਨਾਲੋਂ ਉਹ ਸਕੂਲ ਜਿੱਥੋਂ ਪੰਜਾਬ ਦਾ ਭਵਿੱਖ ਵਾਕਿਆ ਨਹੀਂ ਹੈ ਜਿੱਥੇ ਲੋੜ ਹੈ ਇੰਟਰਵੈਂਸ਼ਨ ਦੀ ਉਹਨਾਂ ਸਕੂਲਾਂ ਨੂੰ ਚੁਣਿਏ ਉਹਦੇ ਵਿੱਚ ਉਹਨਾਂ ਨੂੰ ਇੰਨੀ ਹੈ ਕਿ ਅਗਰ ਕੋਈ ਕਿਸੇ ਦਾ ਉੱਥੇ ਕੋਈ ਜਜ਼ਬਾਤੀ ਰਿਸ਼ਤਾ ਹੈ ਕੋਈ ਆਫੀਸਰ ਉਸ ਸਕੂਲ ਚ ਪੜਿਆ ਹੋਵੇ আর એ ਮਾਤਾ ਪਿਤਾ ਪੜਿਆ ਹੈ ਜਾਂ ਉਹਦੀ ਕੋਈ ਹੋਰ ਕਿਸੇ ਤਰੀਕੇ ਨਾਲ ਵੀ ਕੋਈ इमोशनल ਬੌਂਡਿੰਗ ਹੈ ਉਸ ਦੇ ਉੱਤੇ ਉਹਨੂੰ ਪ੍ਰੈਫਰੈਂਸ ਦਿੱਤੀ ਜਾਊਗੀ ਸ਼ੁਰੂਆਤ ਦੇ ਵਿੱਚ ਅਸੀਂ ਇਹ ਸਕੀਮ ਸਿਰਫ ਲਗਭਗ 80 ਸਕੂਲ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਤੋਂ ਵੱਧ ਤੋਂ ਵੱਧ ਇੰਟਰਸਟ ਆਊਗਾ ਅਸੀਂ ਇਸ ਨੂੰ ਇਸ ਸਕੀਮ ਨੂੰ ਹੋਰ ਅੱਗੇ ਖੋਲਾਂਗੇ ਇਸ ਤੋਂ ਬਾਅਦ ਅਸੀਂ ਇਸ ਸਕੀਮ ਨੂੰ ਬਾਕੀ ਅਧਿਕਾਰੀਆਂ ਲਈ ਬਾਕੀ ਅਧਿਕਾਰੀਆਂ ਤੋਂ ਬਾਅਦ ਜਿਹੜੇ ਅਦਰ ਰਜਿਸਟਰਡ ਆਫੀਸਰਸ ਨੇ ਜਿਵੇਂ ਸਿਵਲ ਸਰਜਨਸ ਨੇ ਐਕਸੀਅਨ ਸਨੇ ਵੱਖ-ਵੱਖ ਮੈਕਮਿਆਂ ਦੇ ਚਾਹੇ ਪੀਐਸਪੀਸੀਐਲ ਦੇ ਹੋਣ ਪੀਡਬਲਯੂਡੀ ਦੇ ਹੋਣ ਅਦਰ ਜਿਹੜੇ ਆਫੀਸਰਸ ਅਸੀਂ ਉਹਨਾਂ ਨੂੰ ਵੀ ਖੋਲਾਂਗੇ ਤਾਂਕਿ ਜਿਹੜਾ ਹੈ ਇੱਕ ਆਪਣੀ ਜ਼ਿੰਮੇਵਾਰੀ ਤੋਂ ਹਟ ਕੇ ਉਹਨਾਂ ਨੂੰ ਵੀ ਲੱਗੇ ਤੇ ਜਿੰਨੇ ਆਫੀਸਰਸ ਇਸ ਦੇ ਵਿੱਚ ਚੰਗਾ ਕੰਮ ਕਰਨਗੇ ਉਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਸਰਕਾਰ ਜਿਹੜਾ ਹੈ ਰੈਕੋਗਨਾਈਜ਼ ਕਰੂਗੀ ਮੈਨੂੰ ਪੂਰੀ ਉਮੀਦ ਇੱਥੇ ਦੇਸ਼ ਦੇ ਵਿੱਚ ਪਹਿਲਾ ਐਕਸਪੈਰੀਮੈਂਟ ਹੈ ਐਦਾਂ ਦਾ ਐਕਸਪੈਰੀਮੈਂਟ ਦੇਸ਼ ਕਦੀ ਵੀ ਨਹੀਂ ਕੀਤਾ ਗਿਆ ਥਿਸ ਇਜ਼ ਅ ਫਰਸਟ ਆਫ ਇਟਸ ਕਾਈਂਡ ਐਕਸਪੈਰੀਮੈਂਟ ਤੇ ਮੈਨੂੰ ਲੱਗਦਾ ਇਸ ਦੇ ਨਾਲ ਤੁਹਾਨੂੰ ਬਹੁਤ ਜਲਦੀ ਆਨਾਲੇ ਕੁਝ ਸਾਲਾਂ ਚ ਇੱਕ ਦੋ ਸਾਲਾਂ ਦੇ ਵਿੱਚ ਹੀ ਤੁਹਾਨੂੰ ਇਹ ਇੰਪੈਕਟ ਦਿਖੂਗਾ ਇਹਨਾਂ ਸਕੂਲਾਂ ਦੇ ਵਿੱਚੋਂ ਇਹ ਆਫੀਸਰਸ ਜਾ ਕੇ ਜੋ ਕਮਾਲ ਕਰਨਗੇ ਬੱਚਿਆਂ ਦੀ ਤੁਹਾਨੂੰ ਜਿਹੜੀ ਸਕਸੈਸ ਸਟੋਰੀਸ ਸੁਣਨ ਨੂੰ ਮਿਲਣਗੀਆਂ ਬਹੁਤ ਬਹੁਤ ਧੰਨਵਾਦ ਜੀ ਤਾਂ ਫਿਲਹਾਲ ਇਸ ਰਿਪੋਰਟ ਦੇ ਵਿੱਚ ਨਹੀਂ ਫਿਰ ਹਾਜ਼ਰ ਹੋਵਾਂਗੇ ਤਦ ਤੱਕ ਲਈ ਦਿਓ ਇਜਾਜ਼ਤ ਤੇ ਵੇਖਦੇ ਰਹੋ ਟੀਵੀ ਪੰਜਾਬ